ਪ੍ਰਧਾਨ ਜੀ, ਅੱਜ ਜਿਹੜਾ ਲੰਗਰ ਲਗਾਇਆ ਜਾ ਰਿਹਾ ਪ੍ਰਬੰਧਕ ਕਮੇਟੀ ਵੱਲੋਂ ਦੁਰਗਾ ਦਾ, ਤੇ ਕੀ ਕਹਿਣਾ ਚਾਹੋਗੇ?
ਅੱਜ ਅੰਨਕੁੱਟ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਨੇ ਜਿਸ ਦਿਨ ਗੋਵਰਧਨ ਪਰਬਤ ਆਪਦੀ ਅੰਜਲੀ ਤੇ ਚੱਕਿਆ ਸੀ, ਉਸ ਦਿਨ ਇਹ ਪਰੰਪਰਾ ਸ਼ੁਰੂ ਹੋਈ ਸੀ ਤੇ ਉਸ ਕਰਕੇ ਉਸ ਸੰਬੰਧ ਵਿੱਚ ਅੱਜ ਦੁਰਗਾ ਮੰਦਿਰ ਵਿੱਚ ਲੰਗਰ ਲਗਾਇਆ ਜਾ ਰਿਹਾ, ਜੋ ਕਿ ਉਦੋਂ ਤੋਂ ਪਰੰਪਰਾ ਚੱਲੀ ਆ ਰਹੀ ਹੈ।
ਤੇ ਕਿੰਨਾ ਕਿੰਨਾ ਵਾਸਤੇ ਜਿਹੜਾ ਲੰਗਰ ਲਗਾਇਆ ਗਿਆ?
ਸਾਰੇ ਨਗਰ ਵਾਸੀਆਂ ਲਈ ਲੰਗਰ ਇਹ ਲਗਾਇਆ ਗਿਆ ਤੇ ਜੋ ਵੀ ਮਤਲਬ ਕਿ ਆਵੇ ਭਗਤ, ਪ੍ਰਸ਼ਾਦ ਦੇ ਰੂਪ ਵਿੱਚ ਲਵੇ ਇਹਨੂੰ ਤੇ ਪ੍ਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕਰੇ ਜੀ। ਧੰਨਵਾਦ।
ਭਾਈ, ਜਿਹੜਾ ਅੱਜ ਇਹ ਅੰਨਕੂਟ ਦਾ ਲੰਗਰ ਲਗਾਇਆ ਜਾ ਰਿਹਾ ਹੈ, ਇਹਦਾ ਜਿਹੜੀ ਵਿਧੀ ਨਾਲ।
बोले कृष्ण भगवान की जय। कृष्णाय वासुदेवाय हरये परमात्मने प्रणतक्लेशनाशाय गोविंदाय नमो नमः। ओम श्री कृष्णाय नमो नमः। आप सभी को अन्नकूट गोवर्धन पूजा की हार्दिक शुभकामनाएं। आपके अपने श्री दुर्गा मंदिर में अन्नकूट के उपलक्ष्य में, गोवर्धन पूजा के उपलक्ष्य में लंगर लगाया गया है। यह लंगर की विशेषता है कि भगवान श्री कृष्ण जी ने दीपावली के अगले दिन भगवान सब ब्रजवासी इंद्र की पूजा करते थे, तो इंद्र की पूजा से उनको कोई किसी प्रकार का भी फल नहीं मिलता था। तो भगवान श्री कृष्ण जी ने कहा कि आप गोवर्धन की पूजा कीजिए और गोवर्धन धारण भगवान कृष्ण जी ने किया था। इंद्र भगवान की मूसलाधार वर्षा से बचने के लिए, ये ब्रजवासियों को बचाने के लिए भगवान श्री कृष्ण जी ने चिटली उंगली के ऊपर गोवर्धन पर्वत को धारण किया था और इसी के उपलक्ष्य में अन्नकूट और गोवर्धन पूजा की जाती है। भगवान गोवर्धन का छप्पन प्रकार का भोग लगाया जाता है। सभी को धन धान्य की वृद्धि हो, सभी के घर में खुशहाली हो, ऐसी कामना करते हुए भगवान की पूजा की जाती है और अटूट लंगर लगाया जाता है। बोले कृष्ण भगवान की जय।
ਹਾਂਜੀ ਭਰਾ, ਕੀ ਕਹਿਣਾ ਚਾਹੋਗੇ ਅੱਜ ਦੇ ਅੰਨਕੂਟ ਭੰਡਾਰੇ ਤੇ?
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਸ਼੍ਰੀ ਕ੍ਰਿਸ਼ਨ, ਜੈ ਸ਼੍ਰੀ ਕ੍ਰਿਸ਼ਨ। ਸਮੂਹ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਅੱਜ ਦੇ ਪਵਿੱਤਰ ਤਿਉਹਾਰ ਤੇ ਲੱਖ ਲੱਖ ਵਧਾਈ ਹੋਵੇ। ਸਭ ਨਾਲੋਂ ਪਹਿਲਾਂ ਤਾਂ ਅਸੀਂ ਸਮੂਹ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀਆਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਦੁਰਗਾ ਮੰਦਿਰ ਦੇ ਨਿਰਮਾਣ ਵਾਸਤੇ ਦਿਲ ਖੋਲ੍ਹ ਕੇ ਦਾਨ ਦਿੱਤਾ ਹੈ। ਜੋ ਇਹ ਅੱਜ ਦਾ ਜੱਗ ਹੈ, ਇਸ ਵਾਸਤੇ ਵੀ ਦਿਲ ਖੋਲ੍ਹ ਕੇ ਦਾਨ ਦਿੱਤਾ ਹੈ। ਅੱਗੇ ਵੀ ਦਾਨ ਦਿੰਦੇ ਰਹਿਣਗੇ। ਬਹੁਤ ਹੀ ਜਲਦੀ ਦੁਰਗਾ ਮੰਦਿਰ ਦੇ ਨਿਰਮਾਣ ਦਾ ਕਾਰਜ ਸ਼ੁਰੂ ਹੋਣ ਜਾ ਰਿਹਾ ਹੈ। ਸਮੂਹ ਸ਼ਹਿਰ ਨਿਵਾਸੀਆਂ ਨੂੰ ਇਸ ਕਾਰਜ ਸ਼ੁਰੂ ਹੋਣ ਤੇ ਵੀ ਲੱਖ ਲੱਖ ਵਧਾਈ ਦਿੱਤੀ ਜਾਂਦੀ ਹੈ। ਅਸੀਂ ਧੰਨਵਾਦੀ ਹਾਂ ਪ੍ਰੈਸ ਵਾਲਿਆਂ ਦੇ ਵੀ, ਜਿਹੜੇ ਅੱਜ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ। ਅੱਜ ਦੇ ਇਸ ਪਵਿੱਤਰ ਤਿਉਹਾਰ ਤੇ ਸਾਰਿਆਂ ਨੂੰ ਫੇਰ ਇੱਕ ਵਾਰ ਲੱਖ ਲੱਖ ਵਧਾਈ ਹੋਵੇ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ। ਸਮੂਹ ਸ਼ਹਿਰ ਨਿਵਾਸੀਆਂ ਨੂੰ ਗੋਵਰਧਨ ਪੂਜਾ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਸ਼੍ਰੀ ਦੁਰਗਾ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਅਤੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅੰਨਕੂਟ ਦਾ ਲੰਗਰ ਖੁੱਲਾ ਚੱਲ ਰਿਹਾ ਹੈ। ਕੋਈ ਵੀ ਲੰਗਰ ਇੱਥੇ ਆ ਕੇ ਖਾ ਵੀ ਸਕਦਾ ਹੈ ਤੇ ਆਪਣਾ ਘਰ ਲੈ ਕੇ ਵੀ ਜਾ ਸਕਦਾ ਹੈ। ਇਹ ਲੰਗਰ ਸਾਰਿਆਂ ਲਈ ਖੁੱਲਾ ਹੈ, ਕੋਈ ਵੀ ਆ ਸਕਦਾ ਹੈ। ਦੁਰਗਾ ਮੰਦਰ ਕਾਲੇ ਕੇ ਰੋਡ ਵਿਖੇ ਇਹ ਲੰਗਰ ਖੁੱਲਾ ਚੱਲ ਰਿਹਾ ਹੈ। ਧੰਨਵਾਦ।